ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ ਦੇ ਉੱਪਰ। ਕੱਲ੍ਹ ਪੰਜਾਬ ਦਾ ਤੇ RCB ਦਾ ਜਿਹੜਾ ਆਪਣਾ ਰਾਤੀ ਮੈਚ ਹੋਇਆ, ਜਿਸ ਦੀ ਸਾਰਿਆਂ ਨੂੰ ਉਮੀਦ ਸੀ ਕਿ ਪੰਜਾਬ ਇਸ ਵਾਰ 11 ਸਾਲਾਂ ਦੇ ਬਾਅਦ ਜਿਹੜਾ ਏ ਉਹ ਫਾਈਨਲ ਜਿੱਤੇਗੀ ਤੇ ਜਿਹੜਾ ਵਾ ਉਹ ਪੰਜਾਬ ਜਿਹੜਾ ਵਾ ਇੱਕ ਵਾਰ ਫਿਰ ਤੋਂ ਜਿਹੜਾ ਵਾ ਉਹ ਖੁਸ਼ ਹੋਊਗਾ। ਪਰ ਇਹ ਖੁਸ਼ੀ ਜ਼ਿਆਦਾ ਟਾਈਮ ਤੱਕ ਨਹੀਂ ਰਹੀ। ਜਿੱਦਾਂ ਕਿ ਆਪਾਂ ਨੂੰ ਪਤਾ ਹੀ ਆ ਕਿ ਸਾਰੀ ਟੀਮ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ। 11 ਸਾਲਾਂ ਦੇ ਬਾਅਦ ਆਪਣੀ ਪੰਜਾਬ ਦੀ ਟੀਮ ਜੋ ਕਿ ਫਸਟ ਜਿਹੜੀ ਆ ਉਹ ਟੇਬਲ ਦੇ ਉੱਪਰ ਰਹੀ ਆ, 11 ਸਾਲਾਂ ਦੇ ਬਾਅਦ ਫਾਈਨਲ ਦੇ ਵਿੱਚ ਪਹੁੰਚਣ ਦੇ ਬਾਅਦ ਜਿਹੜਾ ਵਾ ਸਾਰਿਆਂ ਨੂੰ ਜਿਹੜਾ ਇਹੀ ਉਮੀਦ ਸੀ ਇਸ ਵਾਰ ਪੰਜਾਬ ਜਿੱਤੇਗੀ, ਪਰ ਪੰਜਾਬ ਰਾਤੀ ਜਿਹੜੀ ਆ ਉਹ ਹਾਰ ਜਾਂਦੀ ਹੈ, ਜਿਸ ਤੋਂ ਬਾਅਦ ਫੈਂਸ ਜਿਹੜੇ ਨੇ ਪੰਜਾਬੀ ਜਿਹੜੇ ਨੇ ਕਾਫੀ ਜ਼ਿਆਦਾ ਜਿਹੜੇ ਨੇ ਇਮੋਸ਼ਨਲ ਹੋ ਜਾਂਦੇ ਨੇ ਤੇ ਉੱਥੇ ਹੀ ਪਲੇਅਰਸ ਵੀ ਕਾਫੀ ਜ਼ਿਆਦਾ ਇਮੋਸ਼ਨਲ ਦੇਖਣ ਨੂੰ ਮਿਲਦੇ ਨੇ, ਕਿਉਂਕਿ ਕਾਫੀ ਲੰਮੇ ਸਮੇਂ ਬਾਅਦ ਜਿਹੜਾ ਇਹ ਮੌਕਾ ਮਿਲਿਆ ਸੀਗਾ, ਪਰ ਜਿਹੜਾ ਇਹ ਪੰਜਾਬ ਉਹ ਇਹ ਮੈਚ ਹਾਰ ਜਾਂਦਾ ਹੈ। ਬਾਕੀ ਫੁੱਲ ਸਪੋਰਟ ਆ ਆਪਾਂ ਨੂੰ ਜਿਹੜੀ ਆਪਣੀ ਟੀਮ ਨੂੰ ਲੈ ਕੇ ਆਪਣੇ ਪਲੇਅਰਾਂ ਦੇ ਨਾਲ ਰੱਖਣੀ ਚਾਹੀਦੀ ਆ ਆਪਾਂ ਨੂੰ। ਤੇ ਫਿਰ ਜੇਕਰ ਆਪਾਂ ਇਸ ਵਾਰ ਹਾਰ ਗਏ, ਕੋਈ ਚੱਕਰ ਨਹੀਂ, ਆਪਾਂ ਅਗਲੀ ਵਾਰ ਜ਼ਰੂਰ ਜਿੱਤਾਂਗੇ। ਤੇ ਬਾਕੀ ਆਪਣੀ ਟੀਮ ਦੇ ਨਾਲ ਜਿਹੜੀ ਆ ਸਪੋਰਟ ਉਹ ਬਣਾਈ ਰੱਖੋ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ।